ਜਿਹੜੇ ਝੂਠੇ ਲਾਰੇ ਕਾਂਗਰਸ ਨੇ ਪੰਜਾਬੀਆਂ ਨੂੰ ਦੋ ਹਜ਼ਾਰ ਸਤਾਰਾਂ ਚ ਲਾਏ, ਅੱਜ ਉਹੀ ਝੂਠੇ ਲਾਰੇ ਦੇਸ਼ ਦੇ ਲੋਕਾਂ ਨੂੰ, ਕਿਸਾਨ ਨੂੰ ਕਾਂਗਰਸ ਲਾ ਰਹੀ। ਤੇ ਮੈਂ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਕਿ ਇਹ ਗੱਲ ਤਾਂ ਕਾਂਗਰਸ ਨੇ ਦੋ ਹਜ਼ਾਰ ਸਤਾਰਾਂ ਚ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਪੰਜਾਬ ਦੇ ਵਿੱਚ ਵੀ ਕਹੀ ਸੀ ਤੇ ਕਿਸਾਨ ਨੂੰ ਕਿਸ਼ਤ ਭਰਨ ਦੀ ਲੋੜ ਨਹੀਂ, ਤੇ ਉਹਦਾ ਨਤੀਜਾ ਕੀ ਨਿਕਲਿਆ ਕਿ ਕਿਸਾਨ ਬੈਂਕਾਂ ਦੇ ਡਿਫਾਲਟਰ ਹੋ ਗਏ, ਟਰੈਕਟਰ ਜ਼ਮੀਨਾਂ ਕੁਰਕ ਹੋ ਗਈਆਂ ਤੇ ਖੁਦਕੁਸ਼ੀ ਦੇ ਰਾਹ ਤੇ ਤੁਰੇ। ਚਾਹੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨਾ ਹੋਵੇ, ਦੇਸ਼ ਦੇ ਵਿੱਚ ਐਮਰਜੈਂਸੀ ਲਾਣੀ ਹੋਵੇ, ਇਹ ਅਨਿਆਏ ਕਾਂਗਰਸ ਨੇ ਹੀ ਕੀਤੇ ਨੇ, ਕਿਉਂਕਿ ਸੋਚ ਦੋਨੇ ਪਾਰਟੀਆਂ ਦੀ ਇੱਕੋ ਹੈ। ਕਾਂਗਰਸ ਨੇ ਦਰਬਾਰ ਸਾਹਿਬ ਤੇ ਫੌਜ ਚੜ੍ਹਾਈ, ਆਮ ਆਦਮੀ ਪਾਰਟੀ ਨੇ ਸੁਲਤਾਨਪੁਰ ਲੋਧੀ ਫੌਜ ਚੜ੍ਹਾ ਦਿੱਤੀ। ਕਾਂਗਰਸ ਨੇ ਐਨਐਸਏ ਲਾਈ, ਆਮ ਆਦਮੀ ਪਾਰਟੀ ਨੇ ਵੀ ਸਿੱਖ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਿੱਟਤਾ। ਦੇਖੋ, ਅੱਜ ਕਾਂਗਰਸ ਨੇ ਆਪਣਾ Manifesto ਰਿਲੀਜ਼ ਕੀਤਾ। ਜਿਹੜੇ ਝੂਠੇ ਲਾਰੇ ਕਾਂਗਰਸ ਨੇ ਪੰਜਾਬੀਆਂ ਨੂੰ ਦੋ ਹਜ਼ਾਰ ਸਤਾਰਾਂ ਚ ਲਾਏ, ਅੱਜ ਉਹੀ ਝੂਠੇ ਲਾਰੇ ਦੇਸ਼ ਦੇ ਲੋਕਾਂ ਨੂੰ, ਕਿਸਾਨ ਨੂੰ ਕਾਂਗਰਸ ਲਾ ਰਹੀ। ਕੀ ਕਹਿ ਰਹੀ ਅੱਜ ਕਾਂਗਰਸ? ਆਖੇ ਜੀ ਐਮਐਸਪੀ ਯਕੀਨੀ ਬਣਾਵਾਂਗੇ, ਕਿਸਾਨੀ ਕਰਜ਼ਾ ਮਾਫ ਕਰ ਦਾਂਗੇ। ਤੇ ਮੈਂ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਕਿ ਇਹ ਗੱਲ ਤਾਂ ਕਾਂਗਰਸ ਨੇ ਦੋ ਹਜ਼ਾਰ ਸਤਾਰਾਂ ਚ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਪੰਜਾਬ ਦੇ ਵਿੱਚ ਵੀ ਕਹੀ ਸੀ। ਕੀ ਕਿਹਾ ਸੀ ਕਾਂਗਰਸ ਨੇ? ਕਿ ਪੂਰਨ ਕਿਸਾਨੀ ਕਰਜ਼ਾ ਮਾਫ ਕੀਤਾ ਜਾਊ, ਚਾਹੇ ਬੈਂਕਾਂ ਦਾ ਹੋਵੇ, ਆੜ੍ਹਤੀਆਂ ਦਾ ਹੋਵੇ, ਕੋਆਪਰੇਟਿਵ ਸੁਸਾਇਟੀਆਂ ਦਾ ਹੋਵੇ, ਤੇ ਕਿਸਾਨ ਨੂੰ ਕਿਸ਼ਤ ਭਰਨ ਦੀ ਲੋੜ ਨਹੀਂ। ਤੇ ਉਹਦਾ ਨਤੀਜਾ ਕੀ ਨਿਕਲਿਆ ਕਿ ਕਿਸਾਨ ਬੈਂਕਾਂ ਦੇ ਡਿਫਾਲਟਰ ਹੋ ਗਏ, ਟਰੈਕਟਰ ਜ਼ਮੀਨਾਂ ਕੁਰਕ ਹੋ ਗਈਆਂ ਤੇ ਖੁਦਕੁਸ਼ੀ ਦੇ ਰਾਹ ਤੇ ਤੁਰੇ। ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਿਸਾਨ ਖੁਦਕੁਸ਼ੀ ਕਾਂਗਰਸ ਦੇ ਰਾਜ ਦੇ ਵਿੱਚ ਸ਼ੁਰੂ ਹੋਈ, ਜਿਹੜੀ ਅੱਜ ਤੱਕ ਚੱਲ ਰਹੀ। ਔਰ ਫੇਰ ਗੱਲਾਂ ਕਰਦੇ ਹੋ ਤੁਸੀਂ ਐਮਐਸਪੀ ਦੀਆਂ, ਫਿਰ ਗੱਲਾਂ ਕਰਦੇ ਹੋ ਕਾਂਗਰਸ ਨਿਆਂ ਦੇਊਗੀ। ਉਹ ਅਨਿਆਏ ਕਰਨ ਵਾਲੀ ਵੀ ਤਾਂ ਕਾਂਗਰਸ ਹੈ। ਚਾਹੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨਾ ਹੋਵੇ, ਦੇਸ਼ ਦੇ ਵਿੱਚ ਐਮਰਜੈਂਸੀ ਲਾਣੀ ਹੋਵੇ, ਇਹ ਅਨਿਆਏ ਕਾਂਗਰਸ ਨੇ ਹੀ ਕੀਤੇ ਨੇ। ਔਰ ਸਭ ਤੋਂ ਵੱਡਾ ਅਨਿਆਏ ਜਿਹੜਾ ਪੰਜਾਬ ਦੇ ਨਾਲ ਕਾਂਗਰਸ ਨੇ ਕੀਤਾ, ਉਹ ਸੀ ਜਦੋਂ ਅੱਸੀ ਦੇ ਦਹਾਕੇ 'ਚ ਪੰਜਾਬ ਦੇਸ਼ ਦੀ ਸੁਰੱਖਿਆ ਦੀ ਲੜਾਈ ਲੜ ਰਿਹਾ ਸੀ, ਉਹਦਾ ਸਾਰਾ ਖਰਚਾ ਪੰਜਾਬ ਦੇ ਸਿਰ ਪਾਤਾ ਪੈਂਤੀ ਹਜ਼ਾਰ ਕਰੋੜ ਦਾ, ਜਿਹੜਾ ਅੱਜ ਵੱਧ ਕੇ ਤਿੰਨ ਲੱਖ ਕਰੋੜ ਹੋ ਗਿਆ। ਉੱਥੋਂ ਸ਼ੁਰੂ ਹੋਈ ਪੰਜਾਬ ਦੀ ਵੱਡੀ ਤਰਾਸਦੀ। ਅੱਜ ਜੇ ਕੁਝ ਜਾਰੀ ਕਰਨਾ ਸੀ ਤਾਂ ਪਹਿਲਾਂ ਜਿਹੜੀਆਂ ਦੋ ਪਾਰਟੀਆਂ ਦਾ ਸੁਮੇਲ ਹੋਇਆ, ਆਪ ਤੇ ਕਾਂਗਰਸ, ਇਹਦਾ ਚੋਣ ਨਿਸ਼ਾਨ ਜਾਰੀ ਕਰਦੇ, ਹੱਥ ਦੇ ਵਿੱਚ ਝਾੜੂ ਫੜਿਆ, ਕਿਉਂਕਿ ਸੋਚ ਦੋਨੇ ਪਾਰਟੀਆਂ ਦੀ ਇੱਕੋ ਹੈ। ਕਾਂਗਰਸ ਨੇ ਦਰਬਾਰ ਸਾਹਿਬ ਤੇ ਫੌਜ ਚੜ੍ਹਾਈ, ਆਮ ਆਦਮੀ ਪਾਰਟੀ ਨੇ ਸੁਲਤਾਨਪੁਰ ਲੋਧੀ ਫੌਜ ਚੜ੍ਹਾਤੀ। ਕਾਂਗਰਸ ਨੇ ਐਨਐਸਏ ਲਾਈ, ਆਮ ਆਦਮੀ ਪਾਰਟੀ ਨੇ ਵੀ ਸਿੱਖ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਿੱਟਤਾ। ਸੋ ਅੱਜ ਜੋ ਦੇਸ਼ ਦੇ ਪੰਜਾਬ ਦੇ ਹਾਲਾਤ ਨੇ, ਇਹ ਦੋਨੇ ਪਾਰਟੀਆਂ ਨੂੰ ਪੰਜਾਬ ਨਕਾਰ ਚੁੱਕਿਆ ਹੈ। ਇਹਨਾਂ ਦਾ ਝੂਠ ਲੋਕਾਂ ਦੇ ਵਿੱਚ ਨੰਗਾ ਹੈ। ਸੋ ਇਸ ਤਰੀਕੇ ਦੇ ਜਿਹੜੇ ਝੂਠੇ Manifesto ਨੇ, ਇਹ ਪੰਜਾਬ ਨੂੰ ਕਾਂਗਰਸ ਪਾਰਟੀ ਲੁਭਾ ਨਹੀਂ ਸਕਦੀ।